ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਟੌਪ ਤੇ ਬਾਈ ਜੀ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਬਾਈ ਜੀ ਪਿਓਰ ਬਲੱਡ ਲਾਈਨ ਦੇ ਵਿੱਚੋਂ ਤੁਹਾਡੇ ਲਈ ਤੁਹਾਡਾ ਵੀਰ ਅੱਜ ਵੀਰੇ ਨਵਾਂ ਜੋੜਾ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਚੁੱਕਾ ਆ ਮੇਰਾ ਭਰਾ। ਚੈੱਕ ਕਰੋ ਜੀ, ਠੀਕ ਆ ਜੀ, ਮਿਲਿਆ ਮਿਲਾਇਆ ਜੋੜਾ ਵੀਰੇ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਆਪਣਾ ਵੱਡਾ ਕਬੂਤਰ, ਠੀਕ ਆ ਜੀ, ਨਾਲ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਵੱਡੀ ਕਬੂਤਰੀ, ਚਿੱਟੀ ਸ਼ਾਹ ਅੱਖੀ, ਠੀਕ ਆ ਜੀ, ਧੌਣ ਉੱਤੇ ਬਾਈ ਜੀ ਦੋ ਇਹਦੇ ਲਾਲ ਸ਼ਹਿੰਬਾ ਮੇਰਾ ਭਰਾ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ। ਔਰ ਬਾਈ ਜੀ ਮੇਨ ਗੱਲ, ਪੈਰਾਂ ਦੇ ਵਿੱਚ ਇਹਨਾਂ ਦੇ ਪੱਕੀਆਂ ਰਿੰਗਾਂ ਲੱਗੀਆਂ ਹੋਈਆਂ ਨੇ। ਬਿਲਕੁਲ ਸੱਜਣੋ ਸਿਲੈਕਟ ਜੋੜੇ ਨੇ ਬਾਈ ਹਰਿਆਂ ਦੇ, ਠੀਕ ਹੈ ਜੀ। ਜਿਵੇਂ ਤੁਹਾਨੂੰ ਪਤਾ ਇੱਕ ਹੀ ਘਰ ਦੀ ਆਪਣੀ ਗੇਮ ਚੱਲਦੀ ਆ ਰਹੀ ਹੈ, ਠੀਕ ਹੈ। ਚੈੱਕ ਕਰੋ ਮੇਰਾ ਭਰਾ, ਸਿੰਗਲ ਸਿੰਗਲ ਕਰਕੇ ਬਾਈ ਜੀ ਪੂਰੇ ਆਪਾਂ ਧਮਾਕੇਦਾਰ ਜਾਨਵਰ ਤੁਹਾਡੇ ਲਈ ਲਾਵਾਂਗੇ ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਚੈੱਕ ਕਰੋ ਮੇਰਾ ਭਰਾ ਜੋੜਾ ਵੀਰੇ, Full Guranted ਆਪਣਾ ਜੋੜਾ। ਜੋੜੇ ਦੇ ਬੱਚੇ ਮੇਰਾ ਵੀਰ ਜਿੰਨੇ ਮਰਜ਼ੀ ਉਡਾ ਲਿਓ ਤੁਸੀਂ, ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ, ਠੀਕ ਹੈ ਜੀ। ਤੇ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਸਾਨੂੰ ਲਾਜ਼ਮੀ ਦੱਸਣਾ ਕਿ ਅੱਜ ਵਾਲੀ ਜੋੜੀ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਆ ਚੈੱਕ ਕਰ ਲਓ ਮੇਰਾ ਭਰਾ ਜਾਨਵਰ ਆਪਣੇ ਦੀ ਕੁਆਲਿਟੀ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਯਾਨੀ ਕਿ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਮੇਰਾ ਵੀਰ ਲਾਸਟ ਤੱਕ ਬਣੇ ਰਹੋ ਤੇ ਵੇਖਿਓ ਵੀਡੀਓ ਆਪਣੀ ਤੁਸੀਂ ਲਾਸਟ ਤੱਕ। ਉਮੀਦ ਕਰਦਾ ਭਰਾ ਤੁਹਾਡਾ ਵੀਡੀਓ ਤੁਹਾਨੂੰ ਲਾਜ਼ਮੀ ਪਸੰਦ ਆਵੇਗੀ, ਠੀਕ ਹੈ ਜੀ। ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰ ਲਓ ਮੇਰਾ ਵੀਰ। ਹਾਂਜੀ ਵੀ ਸੱਜਣੋ, ਆਹ ਚੈੱਕ ਕਰੋ ਮੇਰਾ ਭਰਾ ਵੀਰੇ ਆਪਣਾ ਵੱਡਾ ਕਬੂਤਰ, ਠੀਕ ਹੈ ਜੀ, ਪਿਓਰ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਜੀ। ਸਭ ਤੋਂ ਪਹਿਲਾਂ ਮੇਰਾ ਵੀਰ ਜਾਨਵਰ ਆਪਣੇ ਦਾ ਤੁਸੀਂ ਕੱਦ ਕਾਠ ਚੈੱਕ ਕਰ ਲਓ ਜੀ, ਠੀਕ ਹੈ ਜੀ। ਕਬੂਤਰ ਬਾਈ ਜੀ ਪੂਰਾ ਗਰਮ ਕਬੂਤਰ, ਹੱਥ 'ਚ ਆ ਕੇ ਯਾਰ ਜ਼ੋਰ ਜਾਨਵਰ ਬਹੁਤ ਲਾ ਰਿਹਾ ਆ। ਚੈੱਕ ਕਰ ਲਓ, ਦੇਖੋ ਜੀ ਕਿੱਡਾ ਚੀੜਾ ਕਬੂਤਰ ਆ ਬਾਈ ਜੀ। ਕਬੂਤਰ ਦੇ ਬੱਚੇ ਬਾਈ ਹਰਾਂ ਦੇ ਕਹਿਣ ਦੇ ਮੁਤਾਬਕ ਮੇਰਾ ਵੀਰ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਠੀਕ ਹੈ ਜੀ ਵੀਰੇ, ਪੂਰੇ ਫੁੱਲ ਗਰਮ ਜਾਨਵਰ ਆ। ਇਹ ਨਹੀਂ ਮੇਰਾ ਵੀਰ ਕਿ ਵੀਰੇ ਬਾਹਰਲੇ ਪਿੰਡਾਂ ਤੋਂ ਕਬੂਤਰ ਭੱਜਦੇ ਆ, ਬਾਈ ਜੀ ਖੜ ਕੇ ਉੱਡਦੇ ਕਬੂਤਰ, ਚੈੱਕ ਕਰ ਲਓ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਤੁਸੀਂ ਇਹਦੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ ਸੱਜਣੋ ਛੋਟਾ ਜਿਹਾ ਨੂਰ ਇਹਦੀ ਅੱਖ ਦਾ, ਔਰ ਬਾਈ ਜੀ ਬਿਲਕੁਲ ਪੀਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ ਜੀ, ਠੀਕ ਹੈ ਜੀ। ਬਾਡੀ ਸਟਰਕਚਰ ਚੈੱਕ ਕਰ ਲਓ, ਜਮਾਂ ਪਤਲਾ ਹੈ ਕਬੂਤਰ, ਅੱਗੋਂ ਚੌੜਾ ਤੇ ਪਿੱਛੋਂ ਜਮਾਂ ਐਨ ਸੱਪ ਵਰਗਾ ਕਬੂਤਰ ਆ ਜੀ। ਬਾਕੀ ਤੁਸੀਂ ਅੱਗਿਓਂ ਮੇਰਾ ਵੀਰ ਫਰੰਟ ਚੈੱਕ ਕਰ ਲਓ। ਬਾਕੀ ਖੜ ਜਾ ਵੀ ਖੜ ਜਾ, ਜ਼ੋਰ ਦੇਖੋ ਵੀਰੇ ਜਾਨਵਰ ਇਹ ਕਿੰਨਾ ਲਾ ਰਿਹਾ ਹੈ ਹੱਥ 'ਚ ਆ ਕੇ। ਤੇ ਆਹ ਬਾਈ ਜੀ ਦੂਜੇ ਸਾਈਡ ਇਹ ਆ ਲਓ ਜੀ, ਤੁਹਾਡੇ ਸਾਹਮਣੇ ਆ ਭਰਾਵੋ, ਕਬੂਤਰ ਹੱਥ ਲਵਾ ਕੇ ਜਮਾਂ ਨਹੀਂ ਖੁਸ਼, ਠੀਕ ਹੈ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਮੇਰਾ ਵੀਰ ਕਰੋ ਚੈੱਕ ਜੀ। ਪਲੱਸ ਮੇਰਾ ਭਰਾ ਕੱਦ ਕਾਠ ਤੁਸੀਂ ਜਾਨਵਰ ਦਾ ਚੈੱਕ ਕਰ ਹੀ ਲਿੱਤਾ, ਠੀਕ ਹੈ ਜੀ। ਕੈਂਚੀ ਲੱਗਾ ਹੋਇਆ ਕਬੂਤਰ ਆ। ਬਾਕੀ ਮੈਂ ਤੁਹਾਨੂੰ ਇਹਦੇ ਪੈਰ ਵਿਖਾ ਦਿੰਦਾ ਮੇਰਾ ਭਰਾ, ਆ ਚੈੱਕ ਕਰ ਲਓ ਜੀ, ਪੈਰਾਂ ਦੀ ਕੁਆਲਿਟੀ ਦੇਖੋ ਜੀ, ਜਮਾਂ ਸੱਜਣੋ ਬਰੀਕ ਜੇ ਪੈਰਾਂ ਦਾ ਕਬੂਤਰ ਆ, ਠੀਕ ਹੈ ਜੀ। ਪੈਰ ਦੇ ਵਿੱਚ ਮੇਰਾ ਭਰਾ ਇਸ ਕਬੂਤਰ ਦੇ ਰਿੰਗ ਲੱਗੀ ਹੋਈ, ਕੋਈ ਕੱਟ ਕੇ ਨਹੀਂ ਪਾਈ, ਕੋਈ ਕੁਛ ਨਹੀਂ ਮੇਰਾ ਵੀਰ, ਚੈੱਕ ਕਰ ਲਓ, ਠੀਕ ਹੈ ਜੀ। ਬਿਲਕੁਲ ਬਾਈ ਜੀ ਸਿਲੈਕਟ ਜੋੜਿਆਂ ਦੇ ਬੱਚੇ ਨੇ ਇਹ ਬਾਈ ਹਰਾਂ ਦੇ, ਠੀਕ ਹੈ ਜੀ। ਤੇ ਆਹ ਸੱਜਣੋ ਬਿਲਕੁਲ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ ਜੀ, ਠੀਕ ਹੈ। ਬਾਕੀ ਮੇਰਾ ਭਰਾ ਜੋੜਾ ਇਹ ਲੱਗਿਆ ਹੋਇਆ, ਜੋੜਾ ਮਿਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਗੀ, ਠੀਕ ਹੈ ਜੀ। ਮਿਲਿਆ ਹੋਇਆ ਜੋੜਾ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਲਿੱਤਾ, ਕਬੂਤਰ ਗੁੜਕਦਾ ਹੋਇਆ, ਠੀਕ ਹੈ ਜੀ। ਔਰ ਬਾਈ ਜੀ ਬਿਲਕੁਲ ਸਿਲੈਕਟਡ ਕਬੂਤਰ ਨੇ ਮੇਰਾ ਭਰਾ, ਠੀਕ ਹੈ ਜੀ। ਬਾਈ ਹਰਾਂ ਦੇ ਬਿਲਕੁਲ ਸੱਜਣੋ ਸਿਲੈਕਟਡ ਕਬੂਤਰ ਨੇ ਜੋ ਆਪਾਂ ਲੈ ਕੇ ਆਏ ਆ, ਚੈੱਕ ਕਰ ਲਓ ਤੁਸੀਂ। ਤੇ ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ, ਠੀਕ ਹੈ। ਬਹੁਤ ਜ਼ਿਆਦਾ ਚੀੜਾ ਕਬੂਤਰ ਹੈ ਯਾਰ, ਮਾੜਾ ਮੋਟਾ ਨਹੀਂ, ਠੀਕ ਹੈ ਵੀਰੇ। ਹਾਂਜੀ ਵੀ ਸੱਜਣੋ, ਆਹ ਵੀਰੇ ਆਪਣੀ ਵੱਡੀ ਕਬੂਤਰੀ, ਠੀਕ ਹੈ ਜੀ, ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਚਿੱਟੀ ਸਫੈਦ ਬਾਈ ਜੀ ਸ਼ਾਹ ਅੱਖੀ। ਔਰ ਵੀਰੇ ਦੋ ਕਬੂਤਰੀ ਦੇ ਛਿੰਭ ਆ ਜੀ, ਇੱਕ ਐਸ ਬੰਨੇ ਆ ਤੇ ਦੂਜਾ ਬਾਈ ਜੀ ਆ ਰਿਹਾ। ਬਾਕੀ ਸੱਜਣੋ ਬਿਲਕੁਲ ਚਿੱਟੀ ਸਫੈਦ ਆਪਣੀ ਇਹ ਮਾਦੀ, ਗੁਲਾਬੀ ਜੀ ਨੋਕ, ਗੁਲਾਬੀ ਪਲਕਾਂ ਤੋਂ ਵੀਰੇ ਜਮਾਂ ਬੰਦ ਜੋੜਾਂ ਦੀ ਆਪਣੀ ਇਹ ਕਬੂਤਰੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਭਰਾ ਮਾਦੀ ਆਪਣੀ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਯਾਰ ਜਾਨਵਰ ਨਾਲ ਚੀੜੇ ਬਹੁਤ ਆ, ਕਿਉਂਕਿ ਮੇਰਾ ਭਰਾ ਕਬੂਤਰ ਇਹ ਡੋਲੀਆਂ ਦੇ ਵਿੱਚ ਰਹਿੰਦੇ ਸੀਗੇ ਉੱਥੇ, ਠੀਕ ਹੈ ਜੀ। ਤੇ ਹੱਥ ਹੁੱਥ ਲਵਾ ਕੇ ਬਹੁਤ ਯਾਨੀ ਕਿ ਘੱਟ ਰਾਜੀ ਹੈ ਕਬੂਤਰ ਇਹ, ਜਿਵੇਂ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ। ਤੁਹਾਨੂੰ ਪਿੰਜਰੇ ਵਿੱਚ ਪਾ ਕੇ ਵਿਖਾਈ ਤੁਹਾਡੇ ਸਾਹਮਣੇ ਕਬੂਤਰ ਕਿਵੇਂ ਵੀਰੇ ਗੁੜਕ ਰਿਹਾ ਸੀਗਾ, ਠੀਕ ਹੈ ਜੀ। ਮਾਦੀ ਵੀ ਆਪ ਤਾਂ ਬਿਲਕੁਲ ਖੁਸ਼ ਸੀਗੀ ਉੱਥੇ, ਤੇ ਹੱਥ 'ਚ ਆ ਕੇ ਬਹੁਤ ਯਾਰ ਕਬੂਤਰ ਇਹ ਗੁੱਸਾ ਕਰਦੇ ਆ, ਠੀਕ ਹੈ। ਤੇ ਬਾਕੀ ਤੁਹਾਨੂੰ ਮੈਂ ਪੱਲਾ ਵਿਖਾ ਦੇਣਾ, ਬਾਹਲਾ ਆਪਾਂ ਇਹਨਾਂ ਨੂੰ ਹੱਥ ਵਿੱਚ ਨਹੀਂ ਲੈਂਦੇ। ਆਹ ਲਓ ਸੱਜਣੋ, ਆਹ ਮਾਦੀ ਆਪਣੀ ਦਾ ਪੱਲਾ ਜੀ, ਪੱਲੇ ਦੀ ਕੁਆਲਿਟੀ ਪਲੱਸ ਮੇਰਾ ਭਰਾ ਤੁਸੀਂ ਲੈਂਥ ਚੈੱਕ ਕਰ ਲਓ, ਕਿੱਡੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਆ ਜੀ ਆਪਣੀ ਇਹ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਸੱਜਣੋ ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਇਸ ਦੇ ਵੀ ਛੱਲਾ ਲੱਗਿਆ ਹੋਇਆ ਜੀ, ਚੈੱਕ ਕਰ ਲਓ, ਠੀਕ ਹੈ ਜੀ। ਬਾਈ ਹਰਾਂ ਦਾ ਨਾਮ, ਫੋਨ ਨੰਬਰ ਸਭ ਲੱਗਿਆ ਹੋਇਆ ਮੇਰਾ ਵੀਰ। ਇਹ ਆਹ ਲਓ ਜੀ, ਆਹ ਬਾਈ ਜੀ। ਤੇ ਆਹ ਸੱਜਣੋ ਆਪਣੀ ਮੁਕੰਮਲ ਕਬੂਤਰੀ ਸੀਗੀ, ਠੀਕ ਹੈ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਤੇ ਦੁਬਾਰਾ ਤੋਂ ਤੁਸੀਂ ਯਾਨੀ ਕਿ ਤੁਰਦੇ ਫਿਰਦੇ ਕਬੂਤਰ ਚੈੱਕ ਕਰ ਲਓ। ਬਾਹਲੇ ਜ਼ਿਆਦਾ ਨਜਾਇਜ਼ ਹੀ ਗਰਮ ਕਬੂਤਰ ਆ ਯਾਰ ਇਹ, ਠੀਕ ਹੈ ਜੀ। ਪਹਿਲੀ ਵਾਰ ਦੇਖੇ ਹੁੰਦੇ ਕਿ ਪਤੰਦਰ ਵੀਡੀਓ ਵੀ ਨਹੀਂ ਚੰਗੀ ਤਰ੍ਹਾਂ ਆਪਦੀ ਸ਼ੂਟ ਕਰਵਾਉਂਦੇ ਪਏ। ਦੇਖੋ ਜੀ, ਹੱਥ 'ਚ ਕਬੂਤਰ ਫੜੇ ਤੇ ਧੌਣਾਂ ਇਹਨਾਂ ਨੇ ਆਪਦੀਆਂ ਜਮਾਂ ਅੰਦਰ ਨੂੰ ਕਰਕੇ ਰੱਖੀਆਂ ਹੋਈਆਂ ਨੇ, ਠੀਕ ਹੈ। ਕਹਿਣ ਦਾ ਭਾਵ ਕਬੂਤਰ ਦਾਸੀ ਕਰਦਾ ਆ ਇਹ, ਠੀਕ ਹੈ। ਬਾਕੀ ਚਲੋ ਤੁਹਾਨੂੰ ਛੱਡ ਕੇ ਵਿਖਾਉਂਦੇ ਆ, ਦਾਸੀ ਦੂਸੀ ਉਹਨਾਂ ਦੀ ਆਪਾਂ ਕਰਦੇ ਆ ਦੂਰ, ਠੀਕ ਹੈ ਜੀ।
ਆਹ ਤੁਹਾਨੂੰ ਦੁਬਾਰਾ ਤੋਂ ਮੇਰਾ ਭਰਾ ਜੋੜਾ ਮੈਂ ਛੱਡ ਕੇ ਵਿਖਾਤਾ ਤੇ ਹੁਣ ਚੈੱਕ ਕਰੋ ਜੀ, ਦੇਖੋ ਕਿਵੇਂ ਜੋੜਾ ਆਪਣਾ, ਠੀਕ ਹੈ ਜੀ, ਪਾਉਂਦਾ ਬੋਲੀਆਂ, ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਕਿਉਂਕਿ ਨਾ ਵੀਰੇ ਜਿਹੜੇ ਜਾਨਵਰਾਂ ਨੂੰ ਆਪਾਂ ਹੱਥ ਉੱਤੇ ਘੱਟ ਘੁੱਟ ਲਾਈਏ ਨਾ, ਤੇ ਅਕਸਰ ਉਹਨਾਂ ਮੰਨ ਕੇ ਚੱਲੋ ਐਵੇਂ ਫੜ ਕੇ ਸ਼ੌਂਕ ਸ਼ੌਂਕ ਕਰਾਈ ਜਾਈਏ, ਫਿਰ ਨਾ ਕਈ ਕਬੂਤਰ ਦਾਸੀ ਕਰ ਜਾਂਦੇ ਆ ਯਾਰ। ਆ ਤੁਹਾਡੇ ਸਾਹਮਣੇ ਡੋਲੀ ਵਿੱਚ ਹੁਣ ਤੁਹਾਨੂੰ ਜੋੜਾ ਮੈਂ ਛੱਡ ਕੇ ਵਿਖਾਇਆ, ਕਬੂਤਰੀ ਵੀ ਦੇਖ ਲਓ ਬਿਲਕੁਲ ਖੁਸ਼ ਆ। ਤੇ ਬਾਈ ਜੀ ਕਬੂਤਰ ਤਾਂ ਤੁਹਾਡੇ ਸਾਹਮਣੇ ਆ, ਤੁਹਾਨੂੰ ਆਪ ਹੀ ਦੱਸਦਾ ਕਿ ਹਾਂ ਵੀ ਹੁਣ ਮੇਰਾ ਵਜੂਦ ਚੈੱਕ ਕਰੋ, ਤੁਰਨੀ ਫਿਰਨੀ ਕਬੂਤਰ ਦੀ, ਠੀਕ ਆ ਮੇਰਾ ਭਰਾ, ਚੈੱਕ ਕਰ ਲਓ, ਕੰਟੈਕਟ ਕਰ ਲਿਓ, ਠੀਕ ਹੈ ਜੀ। ਮੁੜ ਕੇ ਕਈ ਭਰਾਵਾਂ ਦੀ ਸ਼ਿਕਾਇਤ ਰਹਿੰਦੀ, ਵੀਰੇ ਤੁਸੀਂ ਹਰ ਵਾਰ ਕਹਿ ਦਿੰਦੇ ਹੋ ਕਿ ਜਾਨਵਰ ਸੇਲ ਹੋ ਗਏ, ਸੇਲ ਹੋ ਗਏ, ਠੀਕ ਹੈ ਜੀ। ਕਿਉਂਕਿ ਬਾਈ ਜੀ ਜਿਹੋ ਜਿਹੇ ਜੋੜਾਂ ਦੀ ਕੁਆਲਿਟੀ ਆਪਾਂ ਦਿਖਾਉਂਦੇ ਆ, ਠੀਕ ਹੈ ਜੀ, ਪਲੱਸ ਜਿਸ ਰੇਟ ਦੇ ਵਿੱਚ ਆਪਾਂ ਜੋੜੇ ਇਹ ਦੇ ਦੇਣੇ ਆ, ਤਾਂ ਤੁਹਾਨੂੰ ਪਤਾ ਮੇਰਾ ਭਰਾ ਫਿਰ ਅਗਲਾ ਮੌਕੇ ਦਾ ਫਾਇਦਾ ਉਠਾਉਂਦਾ ਆ, ਜਲਦੀ ਯਾਨੀ ਕਿ ਨਾਲ ਦੇ ਨਾਲ ਬੰਦਾ ਉਹ ਜਾਨਵਰ ਆਪਣੇ ਬੁੱਕ ਕਰਵਾ ਦਿੰਦਾ ਆ ਜੀ। ਆ ਦੁਬਾਰਾ ਤੋਂ ਮੇਰਾ ਭਰਾ ਜਾਨਵਰ ਆਪਣਾ ਦੀ ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰ ਲਓ ਕਿਵੇਂ ਮੇਰਾ ਵੀਰ ਹਿੱਕਾਂ ਖਲੋ ਕੇ, ਠੀਕ ਹੈ ਜੀ, ਤਾਣ ਕੇ ਕਬੂਤਰ ਆਪਾਂ ਇਹ ਖਲਾਉਂਦੇ ਨੇ, ਚੈੱਕ ਕਰੋ ਮੇਰਾ ਵੀਰ, ਬਿਲਕੁਲ ਬਾਈ ਪਤਲੇ ਲੰਮੇ ਲੰਮੇ ਜਾਨਵਰ, ਲੈਂਥਾ ਚੈੱਕ ਕਰੋ ਸੱਜਣੋ, ਐਨ ਸੱਪਾਂ ਵਾਂਗੂ ਨੇ, ਸੱਪਾਂ ਵਾਂਗੂ ਜਾਨਵਰ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਬਾਕੀ ਚੰਗੀ ਤਰ੍ਹਾਂ ਤੁਹਾਨੂੰ ਆਪਾਂ ਸ਼ੌਂਕ ਕਰਾਤਾ। ਤੇ ਰਹੀ ਗੱਲ ਬਾਈ ਜੀ ਡਿਲੀਵਰੀ ਦੀ, ਉਹ ਸੱਜਣੋ ਆਲ ਪੰਜਾਬ ਆ ਜਿਵੇਂ ਤੁਹਾਨੂੰ ਪਤਾ, ਠੀਕ ਹੈ ਜੀ। ਤੇ ਜਿਹੜੇ ਵੀਰੇ ਬੱਸ ਦਾ ਯਾਨੀ ਕਿ ਕਿਰਾਇਆ ਹੁੰਦਾ ਆ, ਉਹ ਬੰਦੇ ਨੂੰ ਪੇ ਕਰਨਾ ਪੈਂਦਾ ਮੇਰਾ ਵੀਰ, ਠੀਕ ਹੈ ਜੀ। ਆਲ ਪੰਜਾਬ ਦੇ ਵਿੱਚ ਆਪਣੇ ਜਾਨਵਰਾਂ ਦੀ ਡਿਲੀਵਰੀ ਹੈਗੀ ਹੈ ਜੀ। ਬਾਕੀ ਜਦੋਂ ਤੱਕ ਡਾਇਰੈਕਟ ਬੱਸ ਜਾਂਦੀ ਹੈ ਉੱਥੋਂ ਤੱਕ ਮੇਰਾ ਵੀਰ ਜਾਨਵਰ ਤੁਹਾਡੇ ਪਹੁੰਚ ਜਾਣਗੇ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਵਾਲੀ ਜੋੜੀ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।